ਕਿ ਆਉਣ ਵਾਲੀਆਂ 2027 ਦੀਆਂ ਚੋਣਾਂ ਵੀ ਉਹਦੀਆਂ ਵੀ ਤਿਆਰੀਆਂ ਤਕਰੀਬਨ ਜ਼ੋਰਾਂ ਸ਼ੋਰਾਂ ਤੇ ਚੱਲ ਹੀ ਰਹੀਆਂ ਨੇ। ਅੰਦਰ ਖਾਤੇ ਜੇ ਗੱਲ ਕਰੀਏ, ਹਰ ਇੱਕ ਪਾਰਟੀ ਉਹਨਾਂ ਦੀਆਂ ਤਿਆਰੀਆਂ ਚੋਣਾਂ ਦੀਆਂ ਕਰ ਰਹੀ ਹੈ। ਕਿੰਨਾ ਕੁ ਯੂਥ ਤੁਹਾਡੇ ਨਾਲ ਜੁੜਨ ਦੇ ਲਈ ਕਾਹਲਾ ਬੈਠਾ ਹੈ? ਕਿਸ ਤਰ੍ਹਾਂ ਦਾ ਤੁਹਾਨੂੰ ਹੰਗਾਰਾ ਮਿਲ ਰਿਹਾ? ਰੋਜ਼ ਯੂਥ ਯੂਥ ਦੀ ਗੱਲ ਕਰ ਰਹੀ ਹੈ, ਖਾਸ ਕਰਕੇ ਕਿੰਨਾ ਕੁ ਯੂਥ ਤੁਹਾਡੇ ਨਾਲ ਲਗਾਤਾਰ ਜੁੜ ਰਿਹਾ ਹੈ?
ਜਿਹੜੀ ਸਾਨੂੰ ਸਿਖਲਾਈ ਦਿੱਤੀ ਜਾ ਰਹੀ ਹੈ, ਸਾਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਔਰ ਸਾਨੂੰ ਦੱਸਿਆ ਜਾ ਰਿਹਾ ਹੈ ਕਿ ਦੇਸ਼ ਪ੍ਰਤੀ ਪਿਆਰ ਕੀ ਹੁੰਦਾ ਹੈ ਤੇ ਦੇਸ਼ ਨੂੰ ਆਜ਼ਾਦੀ ਤੋਂ ਲੈ ਕੇ ਦੇਸ਼ ਦੀ ਡਿਵੈਲਪਮੈਂਟ ਤੱਕ ਜਿਹੜੀ ਕਾਂਗਰਸ ਦਾ ਜਿਹੜਾ ਯੋਗਦਾਨ ਰਿਹਾ, ਉਹ ਕੀ ਰਿਹਾ। ਸਾਨੂੰ ਪਤਾ ਹੋਣਾ ਜ਼ਰੂਰੀ ਹੈ ਤਾਂ ਕਿ ਅਸੀਂ ਜਿਹੜੇ ਬਾਕੀ ਦੇ ਯੂਥ ਨੂੰ ਨਾਲ ਜੋੜ ਸਕੀਏ। ਸੋ ਗਰਾਊਂਡ ਲੈਵਲ ਤੇ ਨੀਚੇ ਲੈਵਲ ਤੋਂ ਹੋ ਕੇ ਉਹ ਕੰਮ Youth Congress ਕਰਨ ਜਾ ਰਹੀ ਹੈ ਜਾਂ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ, ਜਿਹੜੀ ਬਾਕੀ ਪਾਰਟੀਆਂ ਸੋਚ ਵੀ ਨਹੀਂ ਸਕਦੀਆਂ। ਇਹ ਦੇਸ਼ ਭਲਾਈ ਦਾ, ਇਹ ਦੇਸ਼ ਹਿੱਤ ਦਾ ਕੰਮ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਪੰਜਾਬ ਦੇ ਵਿੱਚ ਗੱਲ ਕਰੀਏ ਕਾਂਗਰਸ ਪਾਰਟੀ ਦੇ ਵੱਲੋਂ ਜਿਵੇਂ ਹੀ ਲੋਕ ਸਭਾ ਦੀਆਂ ਚੋਣਾਂ ਲੰਘੀਆਂ ਨੇ, ਇੱਕ ਵੱਡੇ ਫਤਵੇ ਦੇ ਨਾਲ, ਵੱਡੇ ਕਹਿ ਸਕਦੇ ਹਾਂ, ਕਾਫੀ ਸੀਟਾਂ ਪੰਜਾਬ ਦੇ ਵਿੱਚ ਕਾਂਗਰਸ ਦੀ ਝੋਲੀ ਦੇ ਵਿੱਚ ਲੋਕਾਂ ਨੇ ਪਾਈਆਂ, ਜਿਸ ਤੋਂ ਬਾਅਦ ਕਾਂਗਰਸ ਦੇ ਵੱਲੋਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ, ਚਾਹੇ ਉਹ ਅੱਗੇ ਜਾ ਕੇ ਨਗਰ ਕੌਂਸਲ ਚੋਣਾਂ ਦੀ ਗੱਲ ਕਰ ਲਈਏ, ਚਾਹੇ ਉਹ ਪੰਚਾਇਤੀ ਚੋਣਾਂ ਦੀ ਗੱਲ ਕਰ ਲਈਏ, ਜਿਸ ਨੂੰ ਲੈ ਕੇ ਪਿਛਲੇ ਦਿਨਾਂ ਦੀ ਗੱਲ ਕਰੀਏ, ਯੂਥ ਨੂੰ ਪ੍ਰਭਾਵਿਤ ਕਰਨ ਦੇ ਲਈ, ਯੂਥ ਨੂੰ ਆਪਣੀਆਂ ਨੀਤੀਆਂ ਦੱਸਣ ਦੇ ਲਈ, ਕਾਂਗਰਸ ਦੀਆਂ ਪ੍ਰਾਪਤੀਆਂ ਦੱਸਣ ਦੇ ਲਈ, ਚਾਹੇ ਉਹ ਕਾਂਗਰਸ ਦੀ ਤਮਾਮ ਲੀਡਰਸ਼ਿਪ ਹੋਵੇ, ਚਾਹੇ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਣੀ ਹੋਣ, ਚਾਹੇ Youth Congress Punjab ਦੇ ਪ੍ਰਧਾਨ ਹੋਣ ਮੋਹਿਤ ਮਹਿੰਦਰਾ ਜੀ, ਉਹਨਾਂ ਦੇ ਵੱਲੋਂ ਲਗਾਤਾਰ ਯੂਥ ਦੇ ਨਾਲ, ਯੂਥ ਪ੍ਰਧਾਨਾਂ ਦੇ ਨਾਲ, ਹਰੇਕ ਯੂਥ ਪ੍ਰਧਾਨ ਨੂੰ ਨਾਲ ਲੈ ਕੇ ਮੀਟਿੰਗਾਂ ਦਾ ਦੌਰ ਜਾਰੀ ਹੈ। ਪਿਛਲੇ ਦਿਨੀ 2 ਤੋਂ 3 ਦਿਨ ਦਾ ਪ੍ਰੋਗਰਾਮ ਜਿਹੜਾ, ਜਿਸ ਨੂੰ ਯੁਵਾ ਕ੍ਰਾਂਤੀ ਸੰਮੇਲਨ ਦਾ ਨਾਮ ਵੀ ਦਿੱਤਾ ਗਿਆ ਸੀਗਾ, ਲੁਧਿਆਣਾ ਦੇ ਵਿੱਚ ਹੋਇਆ। ਤਾਂ ਇਸ ਮਾਮਲੇ ਦੇ ਉੱਤੇ ਕੀ ਚਰਚਾਵਾਂ ਰਹੀਆਂ, ਕੀ ਗੱਲਬਾਤ ਨਿਕਲ ਕੇ ਸਾਹਮਣੇ ਆਈ, ਕਿਹੜੀਆਂ-ਕਿਹੜੀਆਂ ਗੱਲਾਂ ਉੱਥੇ ਹੋਈਆਂ, ਕੀ ਕੁਝ 2027 ਦੀਆਂ ਚੋਣਾਂ ਨੂੰ ਲੈ ਕੇ ਰਣਨੀਤੀ ਘੜੀ ਜਾ ਰਹੀ ਹੈ, ਯੂਥ ਦੇ ਨਾਲ, ਯੂਥ ਨੂੰ ਨਾਲ ਜੋੜਿਆ ਜਾ ਰਿਹਾ, ਉਸ ਤਮਾਮ ਗੱਲਾਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅੱਜ ਮੌਜੂਦ ਨੇ ਸਮਰਾਲਾ ਤੋਂ Vishal Bharti, ਜਿਹੜੇ ਕਿ Youth Congress ਦੇ ਸਮਰਾਲਾ ਤੋਂ ਪ੍ਰਧਾਨ ਨੇ। ਗੱਲਬਾਤ ਕਰ ਲੈਂਦੇ ਹਾਂ ਵਿਸ਼ਾਲ ਉਹਨਾਂ ਦੇ ਨਾਲ। ਵਿਸ਼ਾਲ ਜੀ, ਸਵਾਗਤ ਹੈ ਤੁਹਾਡਾ D5 channel Punjabi ਦੇ ਵਿੱਚ।
ਬਹੁਤ ਬਹੁਤ ਧੰਨਵਾਦ ਦੀਪਕ ਜੀ ਤੁਹਾਡਾ ਤੇ D5 ਦੇਖ ਰਹੇ ਸਾਰੇ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ।
ਕਿਵੇਂ ਦੇਖਦੇ ਹੋ ਅੱਜ ਕੱਲ, ਜਿਵੇਂ ਹੁਣ ਲੋਕ ਸਭਾ ਚੋਣਾਂ ਹਜੇ ਲੰਘੀਆਂ ਹੀ ਨੇ, ਉਸ ਤੋਂ ਬਾਅਦ ਹੁਣ ਪੰਚਾਇਤੀ ਚੋਣਾਂ ਵੀ ਹੋਣੀਆਂ ਨੇ, ਨਗਰ ਕੌਂਸਲ, ਨਗਰ ਨਿਗਮ ਵੀ ਹੋਣੀਆਂ ਨੇ, ਤੇ ਅੱਗੇ ਅੱਗੇ ਜਾ ਕੇ 2027 ਦੀਆਂ ਚੋਣਾਂ ਕਿਤੇ ਨਾ ਕਿਤੇ ਜਾ ਕੇ ਹਰੇਕ ਪਾਰਟੀ ਅੱਗੇ ਦਾ ਵੀ ਸੋਚਣ ਲੱਗ ਜਾਂਦੀ ਹੈ। ਤੁਹਾਡੇ ਵੱਲੋਂ ਵੀ ਜਿਵੇਂ ਤੁਸੀਂ ਕੱਲ ਅਸੀਂ ਦੇਖ ਰਹੇ ਸੀ ਸੋਸ਼ਲ ਮੀਡੀਆ ਤੇ 2-3 ਦਿਨ ਦਾ ਇੱਕ ਪ੍ਰੋਗਰਾਮ ਚੱਲ ਰਿਹਾ ਹੈ ਯੁਵਾ ਕ੍ਰਾਂਤੀ ਸੰਮੇਲਨ, ਜਿਸ ਦੇ ਵਿੱਚ ਕਾਂਗਰਸ ਦੀ ਤਮਾਮ ਲੀਡਰਸ਼ਿਪ ਆਈ ਹੈ, ਕੀ ਮੇਨ ਮਕਸਦ ਕੀ ਸੀ ਉਸਦਾ, ਉਹ ਜਿਹੜੀਆਂ ਮੀਟਿੰਗ ਦਾ ਦੌਰ ਜਾਰੀ?
ਇਹ ਸਾਡਾ ਜਿਹੜਾ ਪ੍ਰੋਗਰਾਮ ਸੀ ਜੀ, ਇਹ ਯੁਵਾ ਕ੍ਰਾਂਤੀ ਸੰਮੇਲਨ ਸੀਗਾ, ਜਿਹਦੇ ਵਿੱਚ ਇੱਕ ਦਿਨ ਦਾ 4 ਤਰੀਕ 4 ਅਗਸਤ ਦਾ ਸਟੇਟ ਐਗਜ਼ੀਕਿਊਟਿਵ ਸੀ ਮੀਟਿੰਗ ਸੀ ਤੇ ਉਸ ਤੋਂ ਬਾਅਦ 5 ਤੇ 6 ਦੀ ਜਿਹੜੀ ਸਾਡੀ ਯੂਥ ਦੀ ਟ੍ਰੇਨਿੰਗ ਸੀ, ਜਿਹੜੇ ਸਾਡੇ 117 ਹਲਕਿਆਂ ਦੇ AYC ਦੇ ਪ੍ਰਧਾਨ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਤੇ ਨਾਲ ਜਨਰਲ ਸੈਕਟਰੀਜ਼। ਤੇ ਇਹਨਾਂ ਦੀ ਟ੍ਰੇਨਿੰਗ ਦੇ ਵਿੱਚ ਸਾਡੇ ਸ਼੍ਰੀ ਨਿਵਾਸ ਜੀ ਤੇ ਕ੍ਰਿਸ਼ਨਾ ਆਲੂਵਾਲੀਆ ਜੀ ਦੀ ਅਗਵਾਈ ਵਿੱਚ, ਸਾਡੀ ਪੰਜਾਬ ਪ੍ਰਧਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਦੀ ਅਗਵਾਈ ਹੇਠ ਜਿਹੜਾ ਪ੍ਰੋਗਰਾਮ ਰੱਖਿਆ ਗਿਆ। ਇਹਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਹੈ ਕਿ ਯੂਥ ਨੂੰ ਸਭ ਤੋਂ ਪਹਿਲਾਂ ਤਾਂ ਪੋਲਿਟਿਕਸ ਦੇ ਨਾਲ ਹੈ ਜਿਹੜਾ ਜੁੜਨਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਪੋਲਿਟਿਕਸ ਦੇ ਨਾਲ ਅਗਰ ਯੂਥ ਜੁੜਦਾ ਹੈ ਤਾਂ ਕਿਹੜੀ ਪਾਰਟੀ ਜਿਹੜੀ ਆ ਉਹ ਚੂਜ਼ ਕਰੇ, ਕਿਉਂਕਿ ਅਗਰ ਸਾਨੂੰ ਰਾਜਨੀਤੀ ਦੀ ਨੌਲੇਜ ਹੋਊਗੀ ਤਾਂ ਹੀ ਸਾਨੂੰ ਪਾਰਟੀ ਦੀ ਨੌਲੇਜ ਹੋਊਗੀ। ਉਹ ਪਾਰਟੀ ਦੇ ਵਿੱਚ ਸਾਡੀ Youth Congress ਦੀ ਆਈਡੀਓਲੋਜੀ ਦੱਸੀ ਗਈ, ਕਾਂਗਰਸ ਦੀਆਂ ਵਿਚਾਰਧਾਰਾਵਾਂ ਦੱਸੀਆਂ ਗਈਆਂ, ਦੱਸਿਆ ਗਿਆ ਤੇ ਕਿਵੇਂ ਕਾਂਗਰਸ ਪਾਰਟੀ ਸਿਰਫ 70 ਸਾਲ ਹੀ ਪੁਰਾਣੀ ਨਹੀਂ, ਕਾਂਗਰਸ ਪਾਰਟੀ 138 ਸਾਲ ਪੁਰਾਣੀ ਹੈ, ਕਿਉਂਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹੜਾ ਅਹਿਮ ਭੂਮਿਕਾ ਨਿਭਾਈ ਹੈ ਉਹ ਕਾਂਗਰਸ ਪਾਰਟੀ ਦੇ ਯੋਧਿਆਂ ਨੇ ਨਿਭਾਈ ਹੈ। ਕਾਂਗਰਸ ਪਾਰਟੀ ਦੇ ਇਹੋ ਜਿਹੇ ਯੋਧੇ ਹੋਏ ਨੇ ਜਿਨ੍ਹਾਂ ਨੇ ਦੇਸ਼ ਖਾਤਰ ਆਪਣਾ ਆਪ ਹੈ ਜਿਹੜਾ ਬਲੀਦਾਨ ਕਰ ਦਿੱਤਾ, ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ। ਸੋ ਉਹਨਾਂ ਯੋਧਿਆਂ ਬਾਰੇ, ਉਹ ਸਾਡੇ ਲੀਡਰਾਂ ਬਾਰੇ ਜਿਹੜੀ ਚਾਨਣਾ ਹੈ, ਯੂਥ ਨੂੰ ਜਾਣਨਾ ਬਹੁਤ ਜ਼ਰੂਰੀ ਸੀ, ਕਿਉਂਕਿ ਕਹਿ ਦਿੰਦੇ ਆ little knowledge is a dangerous thing. ਇੱਕ ਘੱਟ ਛੋਟੀ ਜਿਹੜੀ ਨੌਲੇਜ ਹੈ ਉਹ ਬਹੁਤ ਖਤਰਨਾਕ ਹੋ ਸਕਦੀ ਹੈ। ਸੋ ਯੂਥ ਨੂੰ ਹੀ ਪ੍ਰਮੋਟ ਕਰਨ ਵਾਸਤੇ, ਯੂਥ ਨੂੰ ਨੌਲੇਜੀਏਟ ਕਰਨ ਵਾਸਤੇ ਤੇ ਉਹਨਾਂ ਨੂੰ ਉਹਨਾਂ ਦੇ ਵਿੱਚ ਜੋਸ਼ ਭਰਨ ਵਾਸਤੇ, ਉਹਨਾਂ ਦੇ ਜਨੂੰਨ ਭਰਨ ਵਾਸਤੇ ਜਿਹੜੀ ਹੈ Youth Congress ਨਾਲ ਜੇ ਤੁਸੀਂ ਜੁੜੇ ਹੋ ਤਾਂ Youth Congress ਦੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਕਿਵੇਂ ਕੰਮ ਕਰਨਾ ਹੈ, Youth Congress ਦੇ ਵਿੱਚ ਜਿਹੜੀ ਆਈਡੀਓਲੋਜੀ ਉਹਦੇ ਵਿੱਚ ਰਹਿ ਕੇ ਉਹਦੇ ਅਕੋਰਡਿੰਗ ਕਿਵੇਂ ਕੰਮ ਕਰਨਾ ਹੈ, ਜਾਂ Youth Congress ਦੇ ਵਿੱਚ ਤੁਸੀਂ ਆਪਣੇ ਸ਼ਹਿਰ ਦੇ ਜਾਂ ਆਪਣੇ ਇਲਾਕੇ ਦੇ ਜਾਂ ਆਪਣੇ ਸੂਬੇ ਦੇ ਲੋਕਾਂ ਨਾਲ ਕਿੱਦਾਂ ਵਿਚਰਨਾ ਹੈ। ਸੋ ਇਹਦੇ ਨਾਲ ਹੀ ਸਾਡੇ ਤੋਂ ਜਿਹੜੇ ਆ ਦੱਸਿਆ ਗਿਆ ਵੀ ਗਰਾਸ ਰੂਟਡ ਤੇ, ਮਤਲਬ ਪੈਰਾਸ਼ੂਟਡ ਨਹੀਂ ਆਪਾਂ ਹਮੇਸ਼ਾ ਬਣਨਾ, ਗਰਾਊਂਡ ਲੈਵਲ ਤੋਂ ਲੈ ਕੇ ਬੂਥ ਲੈਵਲ ਤੱਕ ਕਿੱਦਾਂ ਜਿਹੜੀਆਂ ਕਮੇਟੀਆਂ ਬਣਾਉਣੀਆਂ ਨੇ, ਲੋਕਾਂ ਨੂੰ ਜਾਗਰੂਕ ਕਰਨਾ ਹੈ ਤੇ ਦੱਸਣਾ ਹੈ ਵੀ ਕਿਉਂ ਅਸੀਂ ਕਾਂਗਰਸ ਨਾਲ ਜੁੜ ਰਹੇ ਹਾਂ ਤੇ ਕਿਉਂ ਅਸੀਂ ਬਾਕੀ ਪਾਰਟੀਆਂ ਨਾਲ ਨਹੀਂ ਜੁੜ ਰਹੇ। ਜੀ ਸਰ।
ਕੀ ਲੱਗਦਾ ਤੁਹਾਨੂੰ ਕਿ ਆਉਣ ਵਾਲੀਆਂ 2027 ਦੀਆਂ ਚੋਣਾਂ ਵੀ, ਉਹਦੀਆਂ ਵੀ ਤਿਆਰੀਆਂ ਤਕਰੀਬਨ ਜੋਰਾਂ ਸ਼ੋਰਾਂ ਤੇ ਚੱਲ ਹੀ ਰਹੀਆਂ ਨੇ? ਅੰਦਰ ਖਾਤੇ ਜੇ ਗੱਲ ਕਰੀਏ, ਹਰ ਇੱਕ ਪਾਰਟੀ ਉਹਨਾਂ ਦੀਆਂ ਤਿਆਰੀਆਂ ਚੋਣਾਂ ਦੀਆਂ ਕਰ ਰਹੀ ਹੈ। ਕਿੰਨਾ ਕੁ ਯੂਥ ਤੁਹਾਡੇ ਨਾਲ ਜੁੜਨ ਦੇ ਲਈ ਕਾਹਲਾ ਬੈਠਾ ਹੈ? ਕਿਸ ਤਰ੍ਹਾਂ ਦਾ ਤੁਹਾਨੂੰ ਹੰਗਾਰਾ ਮਿਲ ਰਿਹਾ? ਰੋਜ਼ ਯੂਥ ਯੂਥ ਦੀ ਗੱਲ ਕਰ ਰਹੀ ਹੈ ਖਾਸ ਕਰਕੇ, ਕਿੰਨਾ ਕੁ ਯੂਥ ਤੁਹਾਡੇ ਨਾਲ ਲਗਾਤਾਰ ਜੁੜ ਰਿਹਾ ਇਸ ਟਾਈਮ?
ਦੇਖੋ, ਜਿਸ ਹਿਸਾਬ ਨਾਲ Youth Congress ਇੰਨੀ ਸ਼੍ਰੀ ਮੋਹਿਤ ਮਹਿੰਦਰਾ ਜੀ ਦੇ ਨੇਤਰਤਵ ਦੇ ਵਿੱਚ ਇੰਨੀ ਵੱਧ ਰਹੀ ਹੈ, ਉਸ ਅਕੋਰਡਿੰਗ ਜਿਹੜੀ ਸਾਨੂੰ ਸਿਖਲਾਈ ਦਿੱਤੀ ਜਾ ਰਹੀ ਹੈ, ਸਾਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਔਰ ਸਾਨੂੰ ਦੱਸਿਆ ਜਾ ਰਿਹਾ ਹੈ ਕਿ ਦੇਸ਼ ਪ੍ਰਤੀ ਪਿਆਰ ਕੀ ਹੁੰਦਾ ਹੈ ਤੇ ਦੇਸ਼ ਨੂੰ ਆਜ਼ਾਦੀ ਤੋਂ ਲੈ ਕੇ ਦੇਸ਼ ਦੀ ਡਿਵੈਲਪਮੈਂਟ ਤੱਕ ਜਿਹੜੀ ਕਾਂਗਰਸ ਦਾ ਜਿਹੜਾ ਯੋਗਦਾਨ ਰਿਹਾ ਉਹ ਕੀ ਰਿਹਾ, ਸਾਨੂੰ ਪਤਾ ਹੋਣਾ ਜ਼ਰੂਰੀ ਹੈ ਤਾਂ ਕਿ ਅਸੀਂ ਜਿਹੜੇ ਬਾਕੀ ਦੇ ਯੂਥ ਨੂੰ ਨਾਲ ਜੋੜ ਸਕੀਏ। ਕਿਉਂਕਿ ਗਲਤ ਅਗਰ ਅਸੀਂ ਵਿਅਕਤੀ ਨੂੰ ਵੋਟ ਕਰ ਦਿੰਦੇ ਹਾਂ ਤੇ ਉਹ ਸ਼ਾਸਨ ਕਰਨ ਲੱਗ ਜਾਂਦਾ ਤੇ ਉਸ ਤੋਂ ਬਾਅਦ 5 ਸਾਲ ਹੈ ਜਿਹੜਾ ਯੂਥ ਭੁਗਤਦਾ, ਚਾਹੇ ਉਹ ਟੈਂਕੀਆਂ 'ਤੇ ਚੜ੍ਹਨ ਦੀ ਗੱਲ ਹੋਵੇ, ਚਾਹੇ ਉਹ ਨੌਕਰੀ ਦੀ ਗੱਲ ਹੋਵੇ, ਬੇਰੁਜ਼ਗਾਰੀ ਦੀ ਗੱਲ ਹੋਵੇ, ਠੀਕ ਹੈ। ਤੇ ਸਾਡੇ ਸ਼੍ਰੀ Rahul Gandhi ਨੇ ਬਹੁਤ ਹੀ ਵਧੀਆ ਜਿਹੜਾ ਕਦਮ ਚੱਕਿਆ, ਇਹੋ ਜਿਹੇ ਜਿਹੜੇ ਯੂਥ ਦੀਆਂ ਗਰੰਟੀਆਂ, ਜਿਹਦੇ ਵਿੱਚ ਗਿਗ ਇਕੋਨਮੀ ਆਉਂਦੀ ਹੈ, ਜਿਹਦੇ ਵਿੱਚ ਸਾਡੇ ਸਵੀਗੀ ਵਾਲੇ ਵਰਕਰਸ ਨੇ ਤੇ ਉਬਰ ਚਲਾਉਂਦੇ ਨੇ, ਓਲਾ ਕੈਬਸ ਚਲਾਉਂਦੇ ਨੇ ਜਾਂ ਟਰੱਕ ਡਰਾਈਵਰਸ ਨੇ, ਇਹਨਾਂ ਦੀ ਕਿਸੇ ਵੀ ਪਾਰਟੀ ਨੇ ਜਾਂ ਕਿਸੇ ਵੀ ਕਾਨੂੰਨ ਦੇ ਵਿੱਚ ਸਿਕਿਉਰ ਨਹੀਂ ਹੈ। ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਾਇਆ ਗਿਆ, ਇਹਨਾਂ ਦੀ ਜਿਹੜੀ ਹੈ ਫਿਊਚਰ ਵਾਸਤੇ ਕੁਝ ਨਹੀਂ ਕੀਤਾ ਗਿਆ। ਇਹਨੂੰ ਅਸੀਂ ਗਿਗ ਇਕੋਨਮੀ ਦਾ ਨਾਮ ਦੇ ਕੇ ਤੇ ਜਿਹੜੇ ਆ ਵਰਕਰਸ ਨੇ ਇਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਦੇ ਹਾਂ, ਕਿਉਂਕਿ ਅਗਰ ਜੇ ਦੇਖਿਆ ਜਾਵੇ ਤਾਂ ਗਿਗ ਇਕੋਨਮੀ ਨਾ ਮਜ਼ਦੂਰ ਦੇ ਜਿਹੜੇ ਪ੍ਰਧਾਨ ਨੇ ਜਾਂ ਉਹਨਾਂ ਦੀ ਜਿਹੜੇ ਕਾਨੂੰਨ ਬਣਾਏ ਗਏ ਉਹਨਾਂ ਦੇ ਵਿੱਚ ਜਾਂਦੀ ਹੈ, ਨਾ ਜਿਹੜੀ ਆਪਣਾ ਬਿਲਡਿੰਗਸ ਬਣਾ ਲਓ ਜਾਂ ਕੋਈ ਵੀ ਕੰਪਨੀ ਹੈ ਉਹਦੇ ਅਕੋਰਡਿੰਗ ਜਿਹੜਾ ਉਹਨਾਂ ਨੂੰ ਇਨਸਾਫ ਮਿਲਦਾ। ਇਹ ਜਿਹੜੇ ਹਰ ਟਾਈਮ ਸੜਕ 'ਤੇ ਰਹਿੰਦੇ ਨੇ, ਡਰਾਈਵਿੰਗ 'ਤੇ ਰਹਿੰਦੇ ਨੇ, ਸਾਨੂੰ ਸੇਵਾਵਾਂ ਮੁਹੱਈਆ ਕਰਾਉਂਦੇ ਨੇ, ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਤੁਰਾਂਗੇ। ਉਹਨਾਂ ਦਾ ਇੱਕ ਡਾਟਾ ਤਿਆਰ ਕਰਾਂਗੇ, ਪੰਜਾਬ ਦੇ ਵਿੱਚ ਕਿੰਨੀ ਗਿਗ ਇਕੋਨਮੀ ਹੈਗੀ ਹੈ, ਕਿੰਨੇ ਗਿਗ ਵਰਕਰਸ ਨੇ, ਉਹਨਾਂ ਦਾ ਫੁੱਲ ਡਾਟਾ ਤਿਆਰ ਕੀਤਾ ਜਾਊਗਾ, ਉਹਨਾਂ ਨਾਲ ਰਾਬਤਾ ਕੀਤਾ ਜਾਊਗਾ। ਸੋ ਗਰਾਊਂਡ ਲੈਵਲ 'ਤੇ ਨੀਚੇ ਲੈਵਲ ਤੋਂ ਹੋ ਕੇ ਉਹ ਕੰਮ ਯੂਥ ਕਾਂਗਰਸ ਕਰਨ ਜਾ ਰਹੀ ਹੈ ਜਾਂ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ, ਜਿਹੜੀ ਬਾਕੀ ਪਾਰਟੀਆਂ ਸੋਚ ਵੀ ਨਹੀਂ ਸਕਦੀਆਂ। ਇਹ ਦੇਸ਼ ਭਲਾਈ ਦਾ, ਇਹ ਦੇਸ਼ ਹਿੱਤ ਦਾ ਕੰਮ ਕੀਤਾ ਜਾ ਰਿਹਾ। ਸੋ ਅਸੀਂ ਪੋਲੀਟੀਕਲ ਪਾਰਟੀ ਦੇ ਨਾਲ ਨਾਲ ਜਿਹੜੀ ਆ ਦੇਸ਼ ਭਗਤੀ ਦਾ ਜਿਹੜਾ ਗਿਆਨ ਹੈ ਉਹ ਸਾਨੂੰ ਸਿੱਖਣ ਨੂੰ ਮਿਲ ਰਿਹਾ। ਤਾਂ ਇਹਦੇ ਨਾਲ ਹੀ ਅਸੀਂ ਜਿਹੜੀ ਬਾਕੀ ਯੂਥ ਨੂੰ ਹੁੰਗਾਰਾ ਦੇਵਾਂਗੇ, ਉਹਨਾਂ ਨੂੰ ਦੱਸਾਂਗੇ ਤੇ ਜਿਹੜੇ ਅਸੀਂ ਕੈਂਪ ਵੀ ਲਗਾਵਾਂਗੇ ਯੂਥ ਦੇ, ਤੇ ਤਾਂ ਕਿ ਅਸੀਂ ਯੂਥ ਨੂੰ ਇਕੱਠਾ ਕਰ ਸਕੀਏ ਤੇ ਉਹਨਾਂ ਨੂੰ ਪੋਲੀਟਿਕਸ ਦੇ ਵਿੱਚ ਆਉਣ ਦੀ ਪ੍ਰੇਰਿਤ ਕਰ ਸਕੀਏ।
ਇੱਕ ਅਸੀਂ ਦੇਖ ਰਹੇ ਸੀ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਇਹੀ ਜਿਹੜਾ ਤੁਹਾਡਾ ਸੰਮੇਲਨ ਚੱਲ ਰਿਹਾ, ਇਸ ਦੇ ਵਿੱਚ ਰਾਜਾ ਵੜਿੰਗ ਉਹਨਾਂ ਨੇ ਖੁਦ ਪ੍ਰਧਾਨ ਨੇ ਜਿਹੜੇ ਤੁਹਾਡੇ ਪੰਜਾਬ ਦੇ, ਉਹਨਾਂ ਨੇ ਖੁਦ ਵੀ ਸ਼ਿਰਕਤ ਕੀਤੀ ਹੈ। ਉਹਨਾਂ ਦਾ ਸਫ਼ਰ ਵੀ ਬੜਾ ਯੂਥ ਦੇ ਨਾਲ ਹੀ ਜੁੜਿਆ ਹੋਇਆ, ਯੂਥ ਤੋਂ ਉੱਠੇ ਨੇ ਉਹ ਵੀ, ਅੱਜ ਪੰਜਾਬ ਤੱਕ ਦਾ ਸਫ਼ਰ ਜੇ ਉਹਨਾਂ ਨੇ ਪ੍ਰਧਾਨਗੀ ਤੱਕ ਦਾ, ਤਾਂ ਯੂਥ ਤੋਂ ਉੱਠ ਕੇ ਹੀ ਉਹ ਉੱਥੇ ਤੱਕ ਪਹੁੰਚੇ।
ਸਾਡੇ ਮਾਣਯੋਗ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਵਿਜੇਂਦਰ ਸਿੰਗਲਾ ਜੀ, ਬੈਂਸ ਸਾਹਿਬ, ਸਾਰਿਆਂ ਨੇ ਜਿਹੜਾ ਆਪਣਾ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਲੱਖਾ ਜੀ, ਲੱਖਾ ਪੈਲ ਜੀ, ਸਾਰੇ ਯੂਥ ਤੋਂ ਜਿਹੜੇ ਉੱਪਰ ਉੱਠ ਕੇ ਆਏ ਨੇ, ਤਾਂ ਉਹਨਾਂ ਨੇ ਆਪਣੇ ਐਕਸਪੀਰੀਅੰਸ ਦੱਸੇ, ਉਹਨਾਂ ਨੇ ਆਪਣਾ ਦੱਸਿਆ ਵੀ ਕਿਸ ਕਿਸ ਪੜਾਅ 'ਤੇ ਜਦੋਂ ਸਾਡੀ ਸਰਕਾਰ ਨਹੀਂ ਸੀ ਅਸੀਂ ਕਿੱਥੇ ਜਿਹੜਾ ਸੰਘਰਸ਼ ਕੀਤਾ, ਕਿੱਥੇ ਅਸੀਂ ਧਰਨੇ ਵੀ ਲਾਣੇ ਪਏ, ਅਸੀਂ ਮੁਜ਼ਾਹਰੇ ਵੀ ਕਰਨੇ ਪਏ, ਸਾਡੇ ਲੋਕ ਦੇ ਹੱਕਾਂ ਦੇ ਵਿੱਚ, ਹੱਕਾਂ ਵਾਸਤੇ, ਸਾਡੇ ਇਲਾਕੇ ਦੇ ਲੋਕਾਂ ਦੇ ਹੱਕਾਂ ਵਾਸਤੇ ਅਸੀਂ ਕਿੱਦਾਂ ਸੰਘਰਸ਼ ਕੀਤਾ, ਤੇ ਉਹਨਾਂ ਨੇ ਆਪਣਾ ਐਕਸਪੀਰੀਅੰਸ ਦੱਸਿਆ ਤੇ ਜਿਹੜਾ ਸਾਨੂੰ ਬਹੁਤ ਹੀ ਵਧੀਆ ਲੱਗਿਆ। ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸਵੇਰੇ 9 ਤੋਂ ਲੈ ਕੇ ਸ਼ਾਮ ਦੇ 5 ਵੱਜ ਗਏ, ਬਿਲਕੁਲ ਪਤਾ ਨਹੀਂ ਲੱਗਿਆ। ਇੰਨੇ ਵਧੀਆ ਵਧੀਆ ਐਕਸਪੀਰੀਅੰਸ ਜਿਹੜੇ ਸਾਨੂੰ ਸ਼ੇਅਰ ਕੀਤੇ ਉਹਨਾਂ ਨੇ, ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ। ਮੈਂ ਤਾਂ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਹੜੇ ਸਾਡੀ ਯੂਥ ਹੈ, ਯੂਥ ਸਿਰਫ ਮੁੰਡੇ ਹੀ ਨਹੀਂ, ਕੁੜੀਆਂ ਵੀ ਆਪਣੇ ਘਰੋਂ ਜਿਹੜੀਆਂ ਬਾਹਰ ਨਿਕਲ ਕੇ, ਕਿਉਂਕਿ ਸਾਡੀ ਜਿਹੜੀ ਨਾਰੀ ਸ਼ਕਤੀ ਦਾ ਵੀ ਉਹ ਕੀਤਾ ਗਿਆ ਸਾਡੇ ਕਾਂਗਰਸ ਪਾਰਟੀ ਦੇ ਵਿੱਚ, ਤੇ ਜਿਹਦੇ ਵਿੱਚ ਅਸੀਂ ਨਾਰੀ ਸ਼ਕਤੀ ਨੂੰ ਪ੍ਰਮੋਟ ਕਰਦੇ ਹਾਂ, ਲੇਡੀਜ਼ ਨੂੰ ਵੀ ਪ੍ਰਮੋਟ ਕਰਦੇ ਹਾਂ ਵੀ ਘਰਾਂ ਦੇ ਵਿੱਚੋਂ ਨਿਕਲ ਕੇ ਆਓ, ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਕਿ ਪੋਲੀਟਿਕਸ ਦੇ ਵਿੱਚ ਉਹਨਾਂ ਨੂੰ ਕੋਈ ਲੇਡੀ ਆਉਂਦੀ ਹੈ ਜਾਂ ਕੋਈ ਐਕਟਿਵ ਲੇਡੀ ਆਉਂਦੀ ਹੈ, ਕੋਈ ਸਪੀਚ ਕਰਦੇ ਆ ਜਾਂ ਡੋਰ ਟੂ ਡੋਰ ਜਾਂਦੇ ਨੇ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਉਹਨਾਂ ਨੂੰ ਸਹੀ ਨਹੀਂ ਦੇਖਿਆ ਜਾਂਦਾ ਜਾਂ ਗੱਲਾਂ ਸਾਡੇ ਸਮਾਜ ਦੇ ਵਿੱਚ ਹੋ ਜਾਂਦੀਆਂ ਨੇ। ਪਰ ਇਹਨਾਂ ਨੂੰ ਦਰਕਿਨਾਰ ਕਰਕੇ, ਕਿਉਂਕਿ ਜੋ ਵੈਲਿਊ ਬੰਦੇ ਦੀ ਆ, ਉਹੀ ਵੈਲਿਊ ਹੈ ਜਿਹੜੀ ਲੇਡੀਜ਼ ਦੀ ਹੈ। ਸੋ ਉਹਨਾਂ ਨੂੰ ਵੀ ਆਪਣੇ ਘਰੋਂ ਨਿਕਲਣਾ ਚਾਹੀਦਾ, ਆਪਣੇ ਦੇਸ਼ ਹਿੱਤ ਦੇ ਵਾਸਤੇ ਜਿਹੜਾ ਯੋਗਦਾਨ ਉਹ ਪਾਉਣਾ ਚਾਹੀਦਾ ਅਤੇ ਯੂਥ ਕਾਂਗਰਸ ਨਾਲ ਮੇਰੀਆਂ ਭੈਣਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜੁੜਨਾ ਚਾਹੀਦਾ ਵੱਧ ਤੋਂ ਵੱਧ ਹੋ ਕੇ।
ਸੁਨੇਹਾ ਕੀ ਦੇਵੋਗੇ ਖਾਸ ਕਰਕੇ ਯੂਥ ਨੂੰ, ਨੌਜਵਾਨਾਂ ਨੂੰ?
ਸੁਨੇਹਾ ਤਾਂ ਮੈਂ ਇਹ ਦੇਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਆਪਣੇ ਯੂਥ ਦੇ ਸਾਥੀਆਂ ਨੂੰ ਜਾਂ ਆਪਣੇ ਯੂਥ ਦੇ ਜਿਹੜੇ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਭ ਵੀ ਜੇਕਰ ਤੁਸੀਂ ਕ੍ਰਿਕਟ ਦੇ ਵਿੱਚ ਨੌਲੇਜ ਰੱਖਦੇ, ਕ੍ਰਿਕਟ 'ਚ ਇੰਟਰਸਟ ਰੱਖਦੇ ਹੋ, ਫੁੱਟਬਾਲ 'ਚ ਰੱਖਦੇ ਹੋ, ਬੈਡਮਿੰਟਨ 'ਚ ਰੱਖਦੇ ਹੋ ਜਾਂ ਟਿਕਟੋਕ 'ਚ ਰੱਖਦੇ ਹੋ, ਇਹਨਾਂ ਵਾਸਤੇ ਅਗਰ ਟਾਈਮ ਕੱਢਦੇ ਹੋ ਤਾਂ ਪਲੀਜ਼ ਮੈਂ ਇੱਕ ਘੰਟਾ ਨਹੀਂ ਤਾਂ ਅੱਧਾ ਘੰਟਾ ਹਰ ਰੋਜ਼ ਪੋਲੀਟਿਕਸ ਬਾਰੇ ਵੀ ਜਿਹੜੀ ਆ ਗਿਆਨ ਲੈਣ ਦੀ ਕੋਸ਼ਿਸ਼ ਕਰੋ, ਕਿਉਂਕਿ ਅਗਰ ਸਾਡੀ ਜਿਹੜੀ ਵੋਟ ਹੈ ਉਹਦੀ ਤਾਕਤ ਨੂੰ ਸਮਝੋ। ਆਪਣੀ ਵੋਟ ਦੀ ਤਾਕਤ ਨੂੰ ਨਹੀਂ ਸਮਝਾਂਗੇ ਤਾਂ ਇੱਕ ਅਯੋਗ ਨਕਾਰਾ ਵਿਅਕਤੀ ਹੈ ਜਿਹੜੇ ਸਾਡੇ 'ਤੇ ਸ਼ਾਸਨ ਕਰਨ ਲੱਗ ਜੂਗਾ, ਜੋ ਅਸੀਂ ਅੱਜ ਦੇ ਟਾਈਮ ਭੁਗਤ ਰਹੇ ਹਾਂ, ਅੱਜ ਦੀ ਸਰਕਾਰ ਟਾਈਮ ਭੁਗਤ ਰਹੇ ਹਾਂ। ਅਤੇ ਇਸ ਕਰਕੇ ਅਗਰ ਸਾਨੂੰ ਯੋਗ ਔਰ ਵਧੀਆ ਜਿਹੜਾ ਲੀਡਰ ਚਾਹੀਦਾ। ਹੁਣ ਜੇ ਮੈਂ ਜ਼ਿਆਦਾ ਦੂਰ ਨਹੀਂ ਜਾਊਂਗਾ, ਸਮਰਾਲੇ ਦੀ ਗੱਲ ਕਰਾਂ ਤਾਂ ਬਹੁਤ ਹੀ ਕਿਸਮਤ ਵਾਲਾ ਕਿ ਜਦੋਂ ਮੈਨੂੰ ਪੋਲੀਟਿਕਸ ਦੇ ਵਿੱਚ ਇੰਟਰਸਟ ਪਿਆ ਅਤੇ ਜਿਸ ਟਾਈਮ ਮੈਂ ਪੋਲੀਟਿਕਸ ਦੇ ਵਿੱਚ ਮੈਨੂੰ ਆਉਣ ਦਾ ਮਨ ਕੀਤਾ, ਅਤੇ ਉਸ ਟਾਈਮ ਜਿਹੜੇ ਸਾਡੇ ਹਲਕਾ ਇੰਚਾਰਜ ਸਾਨੂੰ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਮਿਲੇ, ਜੋ ਕਿ ਉਹਨਾਂ ਦੀ ਦੂਰ ਜਿਹੜੀ ਅੰਦੇਸ਼ੀ ਸੋਚ ਹੈ ਅਤੇ ਪਾਰਖੂ ਅੱਖ ਹੈ ਅਤੇ ਉਹਨਾਂ ਦੇ ਕੰਮ ਕਰਨ ਦਾ ਜਿਹੜਾ ਢੰਗ ਹੈ, ਮੈਨੂੰ ਨਹੀਂ ਲੱਗਦਾ ਵੀ ਸਾਡੇ ਹਲਕੇ ਨੂੰ ਜਾਂ ਪੰਜਾਬ ਦੇ ਕਿਸੇ ਵੀ ਹਲਕੇ ਨੂੰ ਇਹੋ ਜਿਹਾ ਜਿਹੜਾ ਲੀਡਰ ਮਿਲ ਸਕਦਾ ਜਾਂ ਇਹੋ ਜਿਹਾ ਸਾਡਾ ਹਲਕਾ ਇੰਚਾਰਜ ਮਿਲ ਸਕਦਾ। ਸੋ ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਜਿਹੜੇ ਉਹਨਾਂ ਦੇ ਪ੍ਰੋਗਰਾਮ ਕਰਵਾਏ ਗਏ, ਸਾਡੇ ਸੰਕਲਪ ਸ਼ਿਵ ਸਰਵੋਦਿਆ ਸੰਕਲਪ ਸ਼ਿਵਰ Machhiਵਾੜਾ ਸਾਹਿਬ 'ਤੇ ਲੱਗਿਆ ਸੀਗਾ ਸਾਂਝੇ ਘਰ ਵਿਖੇ, ਅਤੇ ਉੱਥੇ ਬਹੁਤ ਸਾਨੂੰ ਸਿੱਖਣ ਨੂੰ ਮਿਲਿਆ। ਅਸੀਂ ਕੰਮ ਵੀ ਕਰਕੇ ਦੇਖਿਆ ਵੀ ਕਿੱਦਾਂ ਡਾਊਨ ਟੂ ਅਰਥ ਹੋ ਕੇ ਜਿਹੜਾ ਕੰਮ ਕਰ ਰਹੇ ਨੇ ਸਾਡੇ ਜਿਹੜੇ ਲੀਡਰਸ ਨੇ, ਉਹ ਸਾਡੇ ਨਾਲ ਬੈਠੇ, ਸਾਡੇ ਨਾਲ ਮਤਲਬ ਸਟੇਅ ਕੀਤੀ ਆ। ਸੋ ਬਹੁਤ ਹੀ ਵਧੀਆ ਲੱਗ ਰਿਹਾ ਜਦੋਂ ਅਸੀਂ ਇਕੱਠੇ ਹੋ ਕੇ ਚੱਲਦੇ ਹਾਂ, ਜਦੋਂ ਕੋਈ ਬੜਾ ਛੋਟਾ ਨਹੀਂ ਦਿਖਦਾ ਵੀ ਹਾਂ ਇਹ ਹਾਈ ਲੈਵਲ ਦਾ ਬੜਾ ਜਾਂ ਛੋਟਾ, ਇੱਕੋ ਸੀਟ 'ਤੇ ਬੈਠਦੇ ਹਾਂ। ਸੋ ਇਹ ਕੁਝ ਸਾਰਾ ਕੁਝ ਸਾਨੂੰ ਕਾਂਗਰਸ ਤੋਂ ਸਿੱਖਣ ਨੂੰ ਮਿਲਦਾ। ਸੋ ਮੈਂ ਬਹੁਤ ਧੰਨਵਾਦ ਹਾਂ ਸਾਡੇ ਹਲਕੇ ਦੇ ਜਿਹੜੇ ਇੰਚਾਰਜ ਸਰਦਾਰ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਦਾ, ਸਾਡੇ ਜਿਹੜੇ ਯੂਥ ਦੇ ਜ਼ਿਲ੍ਹਾ ਪ੍ਰਧਾਨ ਨੇ ਰੁਪਿੰਦਰ ਸਿੰਘ ਬਿੰਦੂ ਜੀ, ਸਾਡੇ ਹਲਕੇ ਦੇ ਪ੍ਰਧਾਨ ਨੇ ਪਰਮਿੰਦਰ ਗੋਲਡੀ ਜੀ। ਸੋ ਸਾਡੀ ਜਿਹੜੀ ਸਾਰੀ ਯੂਥ ਦੀ ਟੀਮ ਹੈ, ਸਾਡੀ ਸੀਨੀਅਰ ਟੀਮ ਹੈ, ਸੀਨੀਅਰ ਲੀਡਰਸ਼ਿਪ ਹੈ, ਬਹੁਤ ਹੀ ਵਧੀਆ ਐਨਰਜੈਟਿਕ ਟੀਮ ਹੈ। ਔਰ ਯੂਥ ਕਾਂਗਰਸ ਦੇ ਮੈਨੂੰ ਲੱਗਦਾ ਵੀ ਯੂਥ ਕਾਂਗਰਸ ਜਿਹੜੀ ਬਹੁਤ ਹੀ ਵੱਡਾ ਜਿਹੜਾ ਰੋਲ ਹੈ ਉਹ ਹਰੇਕ ਚੋਣਾਂ ਦੇ ਵਿੱਚ ਅਦਾ ਕਰੂਗੀ। ਸਾਡੇ ਯੂਥ ਦੇ ਬਹੁਤ ਜਿਹੜੇ ਹਲਕਿਆਂ ਦੇ ਵਿੱਚ MLA ਦੇਖਣ ਨੂੰ ਵੀ ਮਿਲਣਗੇ ਜੀ।
ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਹੈ ਅਸੀਂ Vishal Bharti ਉਹਨਾਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਯੂਥ ਨੂੰ ਜੋੜਨ ਦੇ ਲਈ ਯੂਥ ਨੂੰ ਕਿਉਂ ਕਾਂਗਰਸ ਜੁਆਇਨ ਕਰਨੀ ਚਾਹੀਦੀ ਹੈ, ਉਸ ਚੀਜ਼ ਦੇ ਉੱਤੇ ਗੱਲਬਾਤ ਕੀਤੀ ਹੈ। ਲੋਕਾਂ ਨੂੰ ਕਿਵੇਂ ਸਮਝਾਉਣਾ ਹੈ ਕਿ ਕਾਂਗਰਸ ਦੇ ਨਾਲ ਹੀ ਕਿਉਂ ਜੁੜਨਾ ਚਾਹੀਦਾ, ਕਾਂਗਰਸ ਦੀਆਂ ਕੀ ਕੀ ਪ੍ਰਾਪਤੀਆਂ ਨੇ, ਕਾਂਗਰਸ ਦੀਆਂ ਨੀਤੀਆਂ ਬਾਰੇ ਜਾਣੂ ਕਰਵਾਉਣਾ ਚਾਹੀਦਾ।
ਲੋਕਾਂ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਕਾਂਗਰਸ ਦੇ ਵਿੱਚ ਆ ਕੇ ਤੁਹਾਨੂੰ ਕੀ ਫਾਇਦਾ ਹੋ ਸਕਦਾ ਹੈ, ਕਿਸ ਤਰ੍ਹਾਂ ਤੁਸੀਂ ਕਾਂਗਰਸ ਪਾਰਟੀ ਦੇ ਨਾਲ, ਯੂਥ ਦੇ ਨਾਲ ਜੁੜ ਸਕਦੇ ਹੋ ਤਾਂ ਕਿ ਲੋਕ ਸੇਵਾ ਦੇ ਜਿਹੜੇ ਕੰਮ ਨੇ ਉਹ ਕੀਤੇ ਜਾਣ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjab.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।